ਕਲਗੀਧਰ ਪਾਤਸ਼ਾਹ ਧੰਗੁਰ ਗੋਬਿੰਦ ਸਿੰਘ ਮਹਾਰਾਜ ਆਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ ਜੀ ਉੱਥੇ ਜੋਗੀ ਆ ਗਿਆ ਕੋਈ ਇਕੱਠੇ ਹੋ ਕੇ ਜੋਗੀ ਆਣ ਕੇ ਕਹਿੰਦੇ ਮਹਾਰਾਜ ਤੁਸੀਂ ਰੱਬ ਪਾਉਣ ਦੀਆਂ ਗੱਲਾਂ ਸਿੱਖਾਂ ਨੂੰ ਦੱਸਦੇ ਹੋ ਤੁਸੀਂ ਵੀ ਕਹਿੰਦੇ ਹੋ ਅਸੀਂ ਪਰਮੇਸ਼ਰ ਨਾਲ ਇਕమేਂ ਖਾਂ ਪਰਮੇਸ਼ਰ ਦੀ ਬਾਤ ਪਾਉਨੇ ਆ ਤੁਸੀਂ ਤੇ ਧਿਆਗੇ ਕੋਈ ਨਹੀਂ ਕਿਲੇ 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 ਤੁਸੀਂ ਬਣਾਏ ਨੇ ਐਡਾ ਵੱਡਾ ਤੁਸੀਂ ਸ਼ਹਿਰ ਰਸਾਇਆ ਆਨੰਦਪੁਰ ਸਾਹਿਬ ਉਹ ਹਾਥੀ ਪੂਰੇ ਖੌਜਾਤ ਵਰ ਦੇ ਕੋਲ ਚਾਰ ਤੁਹਾਡੇ ਸਭ ਜਾਦੇ ਏਡਾ ਤੁਹਾਡਾ ਅਮਲਾ ਫੈਲਾ ਅਵੇਖੋ ਅਸੀਂ ਕਿੱਡੇ ਵੱਡੇ ਤਿਆਗੀਆ ਤਿਆਗੀ ਜਦੋਂ ਤੱਕ ਨਹੀਂ ਹੋਏਗਾ ਬੰਦਾ ਰੱਬ ਕਿਦਾਂ ਪਾਏਗਾ ਇਹ ਸਾਰਾ ਕੁਝ ਇਸ ਆਮ ਗ੍ਰਸਤੀਆਂ ਦੀ ਤਰ੍ਹਾਂ ਪਰਿਵਾਰਾਂ ਵਿੱਚ ਬੈਠੇ ਜੋਗੀਆਂ ਦੀਆਂ ਗੱਲਾਂ ਮਾਰਾ ਸੁਣਦੇ ਰਹੇ ਸਾਬ ਜੀ ਜੋਗੀਆਂ ਨੂੰ ਕਹਿੰਦੇ ਜੋਗੀ ਮਾਰੇ ਸਮਝਾਉਂਦੇ ਤਰੀਕੇ ਬੜੇ ਪਿਆਰੇ ਸੀ ਮਹਾਰਾਜੀ ਕਹਿੰਦੇ ਵੀ ਕਿਸੇ ਨੂੰ ਨਹੀਂ ਕਹਿ ਰਿਹਾ ਸੀ ਸਾਨੂੰ ਕੈਸੀ ਗ੍ਰਿਸ਼ਤੀ ਹਾਂ ਸਾਡੇ 4 ਸਭ ਜਾਦੇ ਨੇ ਸਾਡੇ ਕੋਲ ਆਨੰਦਪੁਰ ਦਾ ਖੇਲਾ ਹੈ ਮੱਝਾਂ ਨੇ ਹੱਥ ਨੇ ਘੋੜੇ ਨੇ ਤੇ ਤੁਸੀਂ ਤਾਂ ਕਿਹਾ ਕੀ ਹੋ ਤੁਹਾਡੇ ਤੁੰਗਿਆਂ ਸੋਨਾ ਕੀ ਕਰਦਾ ਤਿਆਗੀ ਨੂੰ ਸੰਗ ਨਾਲ ਕੀ ਮਤਲਬ ਵੀ ਮਾਰੇ ਕਹਿੰਦੇ ਮੈਂ ਤੁਹਾਡੇ ਨੂੰ ਪਖੰਡ ਨਹੀਂ ਕਰਦਾ ਮੈਂ ਬਾਹਰੀ ਤੌਰ ਤੇ ਤਿਆਗੀ ਨਹੀਂ ਮੈਂ ਗ੍ਰਿਸ਼ਤੀ ਹਾਂ ਮੇਰੇ ਪਿਤਾ ਜੀ ਨੇ ਮੇਰੇ ਮਾਤਾ ਜੀ ਨੇ ਮੇਰੇ 4 ਸਭ ਜਾਦੇ ਨੇ ਮੇਰਾ ਨਾਂੰਦਪੁਰ ਕਿਲਾ ਹੈ ਪਰ ਜੇ ਲੋੜ ਪਈ ਤੇ ਅਨੰਦਪੁਰ ਦਾ ਕਿਲਾ ਵੀ ਛੱਡਾਂਗਾ ਤੇ ਆਪਣੇ ਸਭ ਜਾਦੇ ਵੀ ਕੁਰਬਾਨ ਕਰਕੇ ਰਹਿ ਜਾਵਾਂਗਾ